ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨੇ ਗਾਵਾਂ ਤੋਕੜਾਂ ਗੱਭਣਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੁੱਧ ਵੀ ਦਿੰਦੀਆਂ ਵਾ ਨਾਲ। ਦੁੱਧ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਇੱਥੋਂ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਤੇ ਬਾਕੀ ਤੋਕੜ ਗੱਭਣ ਜਿਹੜਾ ਪਸ਼ੂ ਵਾ, ਦਿੱਤੇ ਗਏ ਟਾਈਮ ਦੇ ਵਿੱਚ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ, ਭਾਵੇਂ ਇੱਥੋਂ ਹੀ ਚੈੱਕ ਕਰਵਾ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ।
ਕਾਇਮ ਜੇ ਸਿਹਤਾਂ ਹੁਣ?
ਮੈਨੂੰ ਨਜ਼ਾਰੇ ਜੀ। ਹੁਣ ਠੀਕ ਆ, ਅੱਗੇ ਨਾਲੋਂ ਪਿਆ ਫਰਕ ਆ, ਹੁਣ ਤੇ ਵਧੀਆ ਸੈੱਟ।
ਠੀਕ ਆ। ਮੰਗੂ ਭਾਜੀ ਅੱਜ ਗਏ ਜੀ ਕਿਤੇ?
ਹਾਂਜੀ, ਮੰਗੂ ਭਾਈ ਕੰਮ ਹੀ ਉੱਥੇ ਚਲ ਗਏ ਜੀ ਅੱਜ।
ਠੀਕ ਹੈ।
ਜ਼ਰੂਰੀ ਕੰਮ ਹੀ, ਨਹੀਂ ਤੇ ਭਾਵੇਂ ਸਰ ਹੀ ਜਾਂਦਾ, ਪਰ ਉਹਦੇ ਬਿਨਾਂ ਸਰਨਾ ਨਹੀਂ ਸੀ, ਤਾਂ ਕਰਕੇ ਜਾਣਾ ਪਿਆ ਉਹਨੂੰ।
ਆ ਨਹੀਂ, ਠੀਕ ਆ। ਤੇ ਅੱਜ ਫਿਰ ਤੁਹਾਡੀ ਡਿਊਟੀ ਲੱਗ ਗਈ ਆ।
ਹਾਂਜੀ, ਮੈਨੂੰ ਅੱਜ ਕਹਿ ਕੇ ਆ ਵੀ ਅੱਜ ਤੂੰ ਪਾ ਦੇ।
ਠੀਕ ਆ, ਚਲੋ ਨਾਮ ਦੱਸ ਦਿਓ ਫਿਰ।
ਨਾਮ ਮਨਿੰਦਰਪਾਲ ਜੀ, ਪੂਰੇ ਰਾਂ ਦੋ ਮਨਿੰਦਰਪਾਲ ਜੀ ਜੋ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਅੱਛਾ, ਠੀਕ ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਫਿਰ।
82 82 66 91 45 11।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹ ਤੋਂ ਕਰ ਲਈਏ।
ਔਰ
ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਹੱਥ ਜੀ 3.5 ਮਹੀਨੇ ਦੀ ਵੈੜ ਜੋ ਗੱਬਣ ਚੈੱਕ ਪਾਸ।
ਅੱਛਾ, ਠੀਕ ਆ।
ਇਹਦੇ ਥੱਲੇ ਦੁੱਧ ਕੋਈ 7 ਲਾ ਲੇ, ਕੋਈ 7.5 ਲਾ ਲੇ, ਆਪਾਂ 6 ਕਿਲੋ ਗਰੰਟੀ ਦੇਵਾਂਗੇ ਆਪਣੇ ਘਰ ਦੀ।
ਅੱਛਾ, ਠੀਕ ਹੈ ਜੀ। ਤੋਰੋ ਫਿਰ ਇੱਕ ਵਾਰੀ ਨੂੰ।
ਤੇ ਹੈ ਵੀ ਕੋਈ ਲੱਤ ਲੁੱਤ ਵਾਲਾ ਹਿਸਾਬ ਨਹੀਂ ਹੈਗਾ, ਠੰਡੀਆਂ ਚ ਵੈੜ।
ਠੀਕ ਹੈ ਜੀ। 3.5 ਮਹੀਨਿਆਂ ਦੀ ਚੈੱਕ ਪਾਸ ਦੱਸਦੇ। ਲੈ ਆਓ ਜੀ। ਬਾਕੀ ਸੱਜਰਾਂ ਵੀ ਚਲੋ ਚੰਗੇ ਦੁੱਧ ਵਾਲੀਆਂ। ਇਹ ਆ ਵੀ ਚਲੋ ਕ੍ਰੋਸ 'ਚ ਆ ਤਾਂ ਹੁਣ ਵੀ ਦੁੱਧ ਚਵਾਈ ਜਾਣਾ ਸਾਰੀਆਂ ਗਰਮੀਆਂ ਤੇ ਗਾਂਹ ਸਿਆਲਾਂ 'ਚ ਫੇਰ ਸੂਣ ਵਾਲੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਾ ਇਹਨਾਂ ਨੂੰ ਹਰਪ੍ਰੀਤ ਜੀ, ਤੁਸੀਂ ਵੀ ਚਲੋ ਕੰਮ ਕਰਦੇ, ਨਾ ਇਹਨਾਂ ਨੂੰ ਜ਼ਿਆਦਾ ਗਰਮੀ ਦੀ ਪਰਵਾਹ ਨਾ ਠੰਡ ਦੀ।
ਹਾਂਜੀ, ਤੇ ਇਹਦਾ ਮੁੱਲ ਫਿਰ?
ਇਹ ਤੇ ਗਾਈਆਂ ਬਹੁਤ ਵਧੀਆ। ਇਹਦਾ ਮੁੱਲ ਹਰਪ੍ਰੀਤ ਜੀ ਆਪਾਂ 25 ਮੰਗਦੇ ਜੀ।
ਅੱਛਾ, ਕਿੰਨੇ ਦੀ ਦੇ ਦੋਗੇ?
ਕਿੰਨੇ ਦੇ ਦਈਏ?
23,000 ਦੀ ਦੇ ਦਈਏ?
ਦੇ ਦਿਓ 23,000 ਦੀ ਦਾ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਆਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂ, ਇਹ ਹਰਪ੍ਰੀਤ ਜੀ 4.5 ਮਹੀਨੇ ਦੀ ਵੱਛੀ ਹੈਗੀ ਚੈੱਕ ਪਾਸ।
ਤੇ ਦੁੱਧ?
ਦੁੱਧ ਇਹਦੇ ਕੋਲੇ 10 ਕਿਲੋ ਲਾ ਲਓ, ਅਸੀਂ 8 ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ, ਤੋਰੋ ਫਿਰ।
ਤੇ ਵੱਛੀ ਦੇ ਮੰਨ ਲਓ ਜੇ ਸੱਜਰ ਤੇ 16 ਕਿਲੋ ਵਾਲੀ ਆ।
ਅੱਛਾ, ਸੂਆ ਇਹਦਾ ਪਹਿਲਾਂ ਹੀ ਜਾਪਦਾ ਜੀ।
ਪਹਿਲੇ ਸੂਏ ਜੋ ਜੀ।
ਠੀਕ ਹੈ, ਗਾੜੀ ਦੂਸਰਾ ਇਹ ਸੂਗੀ। ਤੇ ਬਾਕੀ ਦੁੱਧ ਤੁਸੀਂ ਇੱਥੋਂ ਆਪਣਾ ਚੋ ਕੇ ਲੈ ਜਾਣਾ। ਬਾਕੀ ਇਹ ਆ ਵੀ ਮੰਗੂ ਵੀਰ ਨਾਲ ਤੁਸੀਂ ਸਾਰੀ ਗੱਲਬਾਤ ਕਰ ਸਕਦੇ ਜੀ ਪ੍ਰੋਪਰ, ਸਾਰੀ ਡਿਟੇਲ ਜਿਹੜੀ ਉਹਨਾਂ ਨੂੰ ਪਤਾ ਹੁੰਦੀ ਹੈ ਸਾਰੀ, ਵੀ ਕਿੰਨਾ ਕਿੰਨਾ ਦੁੱਧ ਆ ਤੇ ਕਿੰਨੇ ਕਿੰਨੇ ਚਿਰ ਦੀਆਂ ਚੈੱਕ ਪਾਸ ਆ।
ਹਾਂਜੀ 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 ਹਾਂਜੀ।
ਅੱਜ ਲੈ ਆਓ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਵੈੜ ਸੋਹਣੀ ਆ, ਕੱਦ ਵਜਨ ਵਾਲੀ ਆ।
ਵੱਛੀ ਬੜੀ ਕਮਾਲ ਹੈ ਹਰਪ੍ਰੀਤ ਜੀ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਆ ਲਾਗੇ ਤੋਂ। ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਅਸੀਂ 30,000 ਹਰਪ੍ਰੀਤ ਜੀ।
ਅੱਛਾ, ਇਹ ਕਿੰਨੇ ਦੀ ਦੇ ਦਈਏ?
28 ਦੀ ਦੇ ਦਈਏ।
ਚਲੋ ਬਾਕੀ ਮੌਕੇ ਤੇ ਕਰਦੇ ਮਾਨਤਾਨ।
ਕੋਈ ਨੀ, ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ।
ਵੱਛੀ ਹੈ, ਵੱਛੀ ਜੋ ਇਹ।
ਠੀਕ ਹੈ।
ਵੇਖ ਲਓ, ਪਹਿਲੇ ਸੂਏ ਵੱਛੀ ਜੋ, ਕੋਈ ਇਹਨੂੰ ਹੈ ਨਹੀਂ ਨਿੰਦ ਵਿਚਾਰ।
ਸੋਹਣੀ ਵੈੜ ਆ ਉਸ ਤਰ੍ਹਾਂ ਚਲੋ, ਬਾਕੀ ਚਿਹਰੇ ਤੋਂ ਵੀ ਖੂਬਸੂਰਤ ਹੈ।
ਸੋਹਣੀ ਹੈ ਜੀ। ਨਾਲੇ ਹਰਪ੍ਰੀਤ ਜੀ, ਦੁੱਧ ਦੇਣ ਦੀ 4.5 ਮਹੀਨੇ ਗੱਭਣ ਤੇ ਹੋਰ 2, 4, 4, 5 ਮਹੀਨੇ ਵੱਛੀ ਨੂੰ ਸੂਪਣਾ ਤੇ 3-4 ਮਹੀਨੇ ਨੂੰ ਦੁੱਧ ਦੇ ਜਾਣਾ।
ਹਾਂਜੀ ਹਾਂਜੀ। ਤੇ ਹੁਣ ਆ ਜਿਹੜੀ ਆ, ਇਹ ਵੀ ਚੰਗੀ ਭਾਰੀ ਹੈਗਾ।
ਇਹ ਚੰਗੀ ਵੱਡੀ ਗਾਂ ਜੋ।
ਬਾਕੀ ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਆ। ਇਹ ਵੀ ਚੈੱਕ ਪਾਸ 'ਚ।
ਇਹਨੂੰ ਹਰਪ੍ਰੀਤ ਜੀ ਟੀਕਾ ਭਰਿਆ ਜੋ।
ਚਲੋ ਇਹਨੂੰ ਤੋਰ ਦਈਏ ਪਹਿਲਾਂ, ਫਿਰ ਦੱਸਦੇ ਇਹਦੇ ਬਾਰੇ ਤੁਹਾਨੂੰ। ਬਾਕੀ ਰਾਜੀ ਰੂਜੀ ਪੂਰੀ ਆ। ਸੱਜਰ ਚੰਗੇ ਦੁੱਧ ਵਾਲੀ ਆ ਜਿਹੜੀ, ਭਾਰੇ ਪੱਲੇ ਦੀ ਆ ਗਾਂ ਜਿਹੜੀ। ਤੇ ਆ ਥਣ ਆਪਾਂ ਦੇਖ ਸਕਦੇ ਤੇ ਲਾਗੇ ਤੋਂ।
ਕੋਈ ਹਰਪ੍ਰੀਤ ਜੀ ਹੈ ਹੀ ਨਹੀਂ ਇਹਨੂੰ, ਆ ਵੇਖੋ, ਭਾਵੇਂ ਇਦਾਂ ਹੀ ਧਾਰਾਂ ਮਾਰ ਦੋ।
ਮਿਲਕ ਮੇਡ ਵੀ ਚੰਗੀ ਲੱਗੀ। ਉਸ ਤਰ੍ਹਾਂ ਹੈਗੀ ਵੀ ਠੰਡੀ ਸੀਲ ਆ।
ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਕੋਈ ਇਹਦੇ ਕੋਲੋਂ 14 ਕਿਲੋ, 12 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ, 12 ਲੀਟਰ ਹੈਗਾ ਪੱਕਾ ਦੁੱਧ।
ਹਾਂਜੀ।
ਤੇ ਇਹ ਚੈੱਕ ਪਾਸ ਨਹੀਂ ਆ ਹਨਾ?
ਇਹਨੂੰ ਟੀਕਾ ਭਰਿਆ ਜੇ ਡੈਨਮਾਰਕ ਦਾ।
ਅੱਛਾ।
ਤੇ ਉਹ ਨਾਲ ਦੇ ਨੂੰ ਪਤਾ ਜੋ ਅੱਜ ਇੱਥੇ ਆਪ ਹੈ ਨਹੀਂ ਆ।
ਅੱਛਾ।
ਉਹਨੂੰ ਪਤਾ ਵੀ ਕਿੰਨੇ ਚਿਰ ਦਾ ਭਰਿਆ। ਮੈਂ ਤੁਹਾਨੂੰ ਪਤਾ ਮੇਰੇ ਪਿੱਛੇ ਜੇ ਪ੍ਰਸ਼ਨ ਹੋਇਆ ਤੇ ਮੈਂ ਫਿਰ ਵਾਹਵਾ ਚਿਰ ਉੱਧਰ ਹੀ ਰਿਹਾ ਤੇ ਫਿਰ ਉਹਨੂੰ ਜ਼ਿਆਦਾ ਹਾਂਜੀ, ਉਹ ਵੀਰ ਨੂੰ ਫੋਨ ਲਾ ਲਓ।
ਆਹ ਤਾਂ ਹੈ ਤੇ ਹਸਪੀਟਲ ਰਹੇ ਇਹ। ਹਾਂਜੀ ਹਾਂਜੀ। ਉਹ ਫੋਨ ਤੇ ਪੁੱਛ ਲਿਆ ਨਾ ਕੋਈ ਹਨਾ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ 26,000 ਆ।
26,000 ਆ। ਤੇ ਇਹ ਕਿੰਨੇ ਦੀ ਦੇ ਦੇਣੀ ਹੈ?
25,000 ਦੀ ਦੇ ਦਾਂਗੇ।
ਅੱਛਾ, 25,000 ਦੀ ਦੇ ਦੇ।
ਹਾਂਜੀ।
ਠੀਕ ਹੈ। ਤੇ ਬਾਕੀ ਇਹ ਆ ਵੀ ਦੁੱਧ ਦੀ ਕੋਈ ਚਵਾਈ ਤੁਹਾਡੇ ਘਰੋਂ ਕਰਕੇ ਲੈ ਜੇ ਹਨਾ, ਜੋ ਵੀ।
ਉਹ ਕਰਕੇ ਲੈ ਜਾਓ ਜੀ। ਬਾਕੀ ਇਹ ਵੀ ਵੈੜ ਵੱਡੀ ਆ, ਭਾਰੀ ਆ, ਕੱਦ ਵਜਨ ਵਾਲੀ, ਦੁੱਧ ਵੀ ਬੜਾ।
ਹਾਂਜੀ। ਬਾਕੀ ਇੱਥੇ ਆਓ, ਆਪਣੇ ਚਵਾਈ ਕਰਕੇ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੋ ਵੀ ਆ। ਇੱਥੋਂ ਤਸੱਲੀ ਕਰਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ।